ਹਾਏ ਹਾਏ, ਨੀ ਹੁਣ ਇਹਨੂੰ ਪ੍ਰੈਸ ਮਾਰਨ ਡੈ ਪਈ ਆ।
ਹਾਏ ਤੇ ਮੰਮੀ, ਹੁਣ ਇਦਾਂ ਹੀ ਪਾਵਾਂ ਦਾ ਸਾਹਿਬ ਕਿੱਦਾਂ ਵੱਟ ਪਏ ਆ।
ਨੀ ਕੁਛ ਨਹੀਂ ਹੋਇਆ, ਆਵੇ ਕਿੰਨਾ ਸੋਹਣਾ ਵਾ, ਗਾਂਹ ਪਾ ਗਾਂਹ, ਉੱਥੇ ਭਾਵੇਂ ਸਗਨ ਲੱਗ ਜੇ ਤੇ ਆਖਣਾ ਅਜੇ ਤੱਕ ਆਏ ਹੀ ਨਹੀਂ ਗੇ। ਗਾਂਹ ਛੱਡ ਇਹਨੂੰ ਪਰਾਂ। ਜੇ ਤੈਨੂੰ ਕਹਿ ਹੀ ਦਿੱਤਾ ਵਾ ਹੁਣ ਜਾਣ ਵੱਲੋਂ ਤੇ ਹੁਣ ਤੂੰ ਹੋਰ ਟਸ਼ਨ ਡਈ ਕਰਨ। ਹੁਣ ਕਿੰਨਾ ਟਾਈਮ ਇਹਨੂੰ ਪ੍ਰੈਸ ਕਰਦਿਆਂ ਲੱਗਣਾ ਵਾ?
ਮੰਮੀ, ਵੱਟੋ ਵੱਟ ਹੋਇਆ, ਕਿੰਨਾ ਬੁਰਾ ਲੱਗਣ ਡਿਆ ਵਾ।
ਨੀ ਕਿਤੇ ਨਹੀਂ ਹੋਇਆ ਵੇਖ ਕਿੱਡਾ ਸੋਹਣਾ ਲੱਗਣ ਡਿਆ ਵੇ, ਓਦਾਂ ਹੀ ਇਹਦੇ ਚਮਕਾ ਮਾਰਨ ਡਿਆ ਵਾ।
ਚੱਲ ਲਿਆਓ ਫਿਰ।
ਗਾਂਹ ਪਾ ਗਾਂਹ। ਇੱਕ ਤੇ ਨਾ ਆਹ ਮੁੰਡੇ ਦੀ ਤਿਆਰੀ ਨਹੀਂ ਮੁੱਕਦੀ ਕਿਤੇ, ਅਜੇ ਤੱਕ ਬੋਦੇ ਸਵਾਰੀ ਜਾਂਦਾ ਤੇ ਜਾਣਾ ਕਿਹੜੇ ਵੇਲੇ ਆ ਉੱਥੇ ਭਲਾ? ਮੈਨੂੰ ਆਪ ਹੀ ਕੱਢਣਾ ਪੈਣਾ ਵਾ, ਇਹਨੇ ਕਿੱਥੇ ਨਿਕਲਣਾ। ਵੇ ਲਵਲੀ, ਵੇ ਲਵਲੀ, ਵੇ ਕਿੰਨਾ ਕੁ ਟਾਈਮ ਲੱਗਣਾ ਅਜੇ ਤੈਨੂੰ?
ਉਹ ਬਸ ਹੋ ਗਿਆ ਵਾਂ ਤਿਆਰ ਮੈਂ ਤੇ।
ਪਤਾ ਨਹੀਂ, ਤੇਰੀ ਤੇ ਤਿਆਰੀ ਨਹੀਂ ਹੁੰਦੀ ਹੈਗੀ। ਟਾਈਮ ਕਿੰਨਾ ਹੋ ਗਿਆ ਵਾ, ਉੱਥੇ ਹੱਥ ਲਾਉਣ ਜਾਣਾ ਵਾ ਬਸ।
ਹੋ ਤੇ ਗਿਆ ਉਹ ਮੈਂ ਵੀ ਗੱਲ ਕਰਨੀ ਆ ਤੇਰੇ ਨਾਲ ਇੱਕ।
ਹੁਣ ਮੇਰੇ ਨਾਲ ਕਾਹਦੀ ਗੱਲ ਕਰਨੀ? ਚੱਲ ਗਾਂਹ ਚੱਲੀਏ।
ਉਹ ਗੱਲ ਮਾਤਾ ਕੀ ਕਰਨੀ ਆ, ਮੇਰਾ ਨਾ ਇੱਕ ਇਰਾਦਾ ਹੋਰ ਬਣ ਡਿਆ ਵਾ।
ਹੁਣ ਤੇਰਾ ਕਾਹਦਾ ਇਰਾਦਾ ਬਣ ਡਿਆ ਵਾ?
ਰੁਪਿੰਦਰ ਨੂੰ ਲੈ ਜਾਈਏ ਨਾਲ।
ਵੇ ਰੁਪਿੰਦਰ ਨੂੰ ਲੈ ਜਾਈਏ ਨਾਲ?
ਉਹ ਮੁੜ ਕੇ ਇੱਥੇ ਇਕੱਲੀ ਵਿਚਾਰੀ ਕੀ ਕਰਦੀ ਰਹੂਗੀ ਉਹ?
ਅੱਛਾ, ਹੁਣ ਵਿਚਾਰੀ ਹੋ ਗਈ ਆ ਰੁਪਿੰਦਰ, ਤੇ ਫੇਰ ਤੂੰ ਉਹਨੂੰ ਹੀ ਲੈ ਜਾਂਦਾ, ਮੈਨੂੰ ਰਹਿਣ ਦਿੰਦਾ।
ਉਹ ਮਾਤਾ, ਤੈਨੂੰ ਨਹੀਂਗਾ ਪਤਾ, ਜੇ ਉਹ ਇਕੱਲੀ ਰਹੀ ਨਾ ਘਰ, ਅੱਗੇ ਪਤਾ ਕੀ ਕੁ ਹੋਇਆ ਸੀ? ਸੰਦੀਪ ਇੱਧਰ ਆਊਗੀ, ਇਹ ਜਾਂ ਉੱਧਰ ਜਾਊਗੀ ਤੇ ਗੱਲਾਂ ਬਾਤਾਂ ਸੁਣਾਉਣਗੀਆਂ ਇੱਕ ਦੂਜੇ ਨੂੰ।
ਆਹੋ ਲਵਲੀ, ਇਹ ਗੱਲ ਤੇ ਮੈਂ ਸੋਚੀ ਨਹੀਂ ਆ।
ਆਹੋ।
ਜਿੱਦਾਂ ਉਦਣ ਇਹ ਕੌਲੇ ਭਰ ਭਰ ਕੇ ਸਬਜ਼ੀ ਦੇ ਹੀ ਦੇਣ ਡਈ ਸੀ, ਤੇ ਐਵੇਂ ਕੋਈ ਹੋਰ ਹੀ ਚੀਜ਼ ਦੇ ਦੇ।
ਮੈਂ ਤਾਂ ਹੀ ਤੇ ਕਹਿਣ ਡਿਆ ਵਾਂ ਵੀ ਉਹਨੂੰ ਕਹਿ ਦੇ ਵੀ ਤੂੰ ਤਿਆਰ ਹੋ ਜਾ।
ਚੱਲ ਇਦਾਂ ਹੀ ਕਰਦੀ, ਉਹਨੂੰ ਕਹਿੰਦੀ ਵੀ ਛੇਤੀ ਕਰ ਲਾ ਮਾੜੀ ਜੀ।
ਉੱਥੇ ਬਾਹਰ ਵਾਲੀ ਰਸੋਈ 'ਚ ਹੀ ਆ ਮੇਰੇ ਹਿਸਾਬ ਨਾਲ।
ਚੱਲ ਕਹਿੰਨੀ ਆ ਮੈਂ ਉਹਨੂੰ, ਤੇ ਤੂੰ ਛੇਤੀ ਕਰ ਲਾ ਹੁਣ ਮਾੜਾ ਜਿਹਾ।
ਉਹ ਤਿਆਰ ਉਹਨੇ ਹੋ ਜਾਣਾ ਵਾ ਝੱਟ, ਮੈਂ ਤੇ ਹੋ ਹੀ ਜਾਣਾ ਵਾ। ਉਹ ਚੱਲ ਉਹ ਵੀ ਨਾਲ ਚੱਲ ਜੂਗੀ, ਫੇਰ ਮਗਰੋਂ ਵੇਖਦੀ ਰਹੂਗੀ ਤਾਂ ਠਾਂ। ਗਈ ਤੇ ਹੈਗੀ ਆ ਮਾਤਾ, ਹੁਣ ਵੇਖੋ ਕੀ ਕਹਿੰਦੀ।
ਕਹਿੰਦਾ ਸੀ ਰਸੋਈ 'ਚ ਵਾ, ਰਸੋਈ 'ਚ ਤੇ ਹੈ ਹੀ ਨਹੀਂ ਆ, ਪਤਾ ਨਹੀਂ ਕੀ ਕਰਨੀ। ਨੀ ਰੁਪਿੰਦਰ, ਰੁਪਿੰਦਰ!
ਇਹਨੇ ਕੀ ਕਹਿਣਾ ਹੁਣ ਮੈਨੂੰ। ਆ ਜਾਓ ਮੰਮੀ, ਇੱਥੇ ਆ ਮੈਂ ਤੇ।
ਤੂੰ ਇੱਥੇ ਆ? ਮੈਂ ਤੈਨੂੰ ਉਧਰ ਆਵਾਜ਼ਾਂ ਮਾਰਨ ਡਈ ਆ।
ਤੁਸੀਂ ਗਏ ਨਹੀਂ ਹਲੇ ਤੱਕ?
ਜਾਣਾ ਹੀ ਕੀ ਆ, ਕੱਪੜੇ ਪਾ ਤੇ ਚੱਲ ਸਾਡੇ ਨਾਲ।
ਮੰਮੀ, ਮੇਰਾ ਹੁਣ ਕੰਮ ਕਰਨ ਵਾਲਾ ਪਿਆ ਵਾ, ਤੁਸੀਂ ਹੁਣ ਤਿਆਰ ਹੋਏ, ਤੁਸੀਂ ਜਾਓ ਹੁਣ।
ਨੀ ਕਾਹਦਾ ਕੰਮ ਵਾ ਕਰਨ ਵਾਲਾ? ਕੰਮ ਕੋਈ ਨਹੀਂ, ਆ ਕੇ ਕਰ ਲਾਂਗੇ। ਤੇ ਗਾਂਹ ਨਖਰੇ ਜੇ ਨਾ ਕਰ ਤੇ ਤਿਆਰ ਹੋ।
ਮੰਮੀ, ਪਹਿਲਾਂ ਤੁਸੀਂ ਮੈਨੂੰ ਕਿਹਾ ਨਹੀਂ ਆ, ਉਦੋਂ ਦੇ ਤੁਸੀਂ ਨਾ ਨਾ ਕਰੀ ਜਾਂਦੇ ਆ, ਤਾਂ ਹੁਣ ਨੀਗਾ ਮੇਰਾ ਮਨ ਕਰਨ ਡਿਆ ਜਾਣ ਨੂੰ, ਤੁਸੀਂ ਜਾਓ। ਚੱਲ ਜਾਓ ਦੋਵੇਂ ਜਾਣੇ।
ਮੈਂ ਆਹਨੀ ਆ ਵੀ ਜੇ ਇਹਨੂੰ ਨਾ ਨਾ ਕਹੀਏ ਤੇ ਫੇਰ ਵੀ ਕਹਿੰਦੀ ਵੀ ਮੈਨੂੰ ਖੜਦੇ ਕਿਤੇ ਨਹੀਂ। ਜੇ ਹੁਣ ਮੈਂ ਕਹਿਣ ਡਈ ਆ ਨਾ ਤੇ ਹੁਣ ਐਵੇਂ ਭਾਰਾਂ ਤੇ ਪਈ ਜਾਂਦੀ ਆ ਬਸ।
ਮੰਮੀ, ਇਹੋ ਜਿਹਾ ਕਹਿਣ ਕੀ ਹੁੰਦਾ ਵਾ?
ਤੁਸੀਂ ਬੱਝੇ ਰੁੱਝੇ ਮੈਨੂੰ ਖੜਨ ਦੇ ਆ ਨਾਲ। ਮੰਮੀ, ਉਦੋਂ ਦੇ ਤੇ ਤੁਸੀਂ ਕਹੀ ਜਾਂਦੇ ਵੀ ਤੈਨੂੰ ਖੜਨਾ ਹੀ ਨਹੀਂ ਆ ਨਾਲ, ਤੈਨੂੰ ਘਰੇ ਛੱਡ ਕੇ ਜਾਣਾ, ਤੇ ਹੁਣ ਕਿੱਦਾਂ ਸਲਾਹ ਬਣ ਗਈ ਤੁਹਾਡੀ?
ਨੀ ਸਲਾਹ ਕਾਹਦੀ ਬਣਨੀ ਆ? ਮੈਂ ਕਿਹਾ ਜਾਣਾ ਤੇ ਹੈਗਾ ਹੀ ਆ, ਮੋਟਰਸਾਈਕਲ ਤੇ ਤੇਲ ਤੇ ਉਹੀ ਲੱਗਣਾ ਵਾ, ਤੇ ਚੱਲ ਤੈਨੂੰ ਵੀ ਨਾਲ ਲੈ ਜੰਨੇ ਆ।
ਮੰਮੀ, ਤੁਸੀਂ ਤੇ ਮੈਨੂੰ ਕਹਿ ਦਿੱਤਾ ਵਾ, ਤੇ ਜਿਹੜਾ ਲੜ ਲੱਗਣ ਵਾਲਾ ਵਾ ਉਹਨੇ ਤੇ ਇੱਕ ਵਾਰੀ ਵੀ ਨਹੀਂ ਕਿਹਾ ਚਾਹੇ ਤੂੰ ਜਾਣਾ ਵਾ ਕਿ ਨਹੀਂ ਜਾਣਾ ਹੈਗਾ। ਮੈਂ ਜਾ ਕੇ ਕੀ ਕਰਨਾ ਵਾ? ਜਾਓ ਤੁਸੀਂ ਹੋ ਆਓ।
ਨਖਰੇ ਨਾ ਕਰ, ਜਾ ਕੇ ਤੇ ਤਿਆਰ ਹੋ। ਕਵੇਲਾ ਹੋਣ ਡਿਆ ਵਾ, ਅੱਗੇ ਟਾਈਮ ਕਿੰਨਾ ਹੋ ਗਿਆ ਵਾ।
ਚਲੋ ਫਿਰ ਆ ਜਾਨੀ ਆ।
ਇਹਨੂੰ ਛੱਡ ਦੇ ਹਾਂ, ਇਹਨੂੰ ਫੇਰ ਫੜੀ ਫਿਰਨ ਡਈ ਆ। ਚੱਲ ਆ ਗਾ।
ਕੁਛ ਨਹੀਂ ਹਾਲ। ਉਦੋਂ ਦਾ ਕਹਿੰਦੇ ਤੈਨੂੰ ਖੜਨਾ ਹੀ ਨਹੀਂ ਆ ਨਾਲ, ਤੂੰ ਘਰੇ ਹੀ ਰਹੋ, ਤੂੰ ਘਰ ਦਾ ਹੀ ਸਿਆਪਾ ਕਰ, ਘਰ ਦਾ ਹੀ ਕੰਮ ਕਰ, ਤੇ ਹੁਣ ਪਤਾ ਨਹੀਂ ਕਿੱਦਾਂ ਚੇਤਾ ਆ ਗਿਆ ਵਾ। ਮੈਨੂੰ ਤਾਂ ਲੱਗਦਾ ਵਾ ਇਹ ਕਹਿੰਦੀ ਹੋਣੀ ਆ ਵੀ ਮਗਰੋਂ ਇਹਨੇ ਇਕੱਲੀ ਨੇ ਰਹਿਣਾ ਵਾ ਤੇ ਉਧਰ ਸੰਦੀਪ ਨੂੰ ਨਾ ਕਿਤੇ ਕੁਛ ਦੇ ਦੇ। ਐਡੀ ਕਿਤੇ ਨੀਤ ਦੀ ਮਾੜੀ ਆ ਨਾ ਵੀ ਕਿਤੇ ਕੋਈ ਹਿਸਾਬ ਨਹੀਂ ਆ। ਕੀ ਦੱਸ ਹੁਣ ਮੈਂ ਵਿਚਾਰੀ ਨੂੰ ਦੇ ਦੇਣਾ ਵਾ। ਹੱਦ ਹੀ ਹੋਈ, ਤਾਂ ਹੀ ਲੱਗੀ ਨਾਲ ਖੜਨ, ਉਦਾਂ ਹੀ ਖੜਨ ਵਾਲੀ। ਚੱਲ ਹੁਣ ਛੇਤੀ ਛੇਤੀ ਪ੍ਰੈਸ ਮਾਰ ਲਾਂ। ਇਹੋ ਬੰਦੇ ਨੂੰ ਪਹਿਲਾਂ ਦੱਸਿਆ ਹੋਵੇ ਤੇ ਛੇਤੀ ਕਰ ਲੈਂਦਾ। ਚੱਲ ਜੀ ਤੇ ਮੇਰਾ ਵੀ ਕਰਨ ਡਿਆ ਸੀ ਉਦਾਂ ਜਾਣ ਨੂੰ, ਚੰਗਾ ਹੋਇਆ ਕਹਿ ਹੀ ਦਿੱਤਾ ਵਾ। ਮੈਂ ਕਿਹੜਾ ਕਦੀ ਵਿਆਹ ਵੇਖਿਆ ਵਾ।
ਹਾਏ ਹਾਏ, ਨੀ ਹੁਣ ਇਹਨੂੰ ਪ੍ਰੈਸ ਮਾਰਨ ਡੈ ਪਈ ਆ।
ਹਾਏ ਤੇ ਮੰਮੀ, ਹੁਣ ਇਦਾਂ ਹੀ ਪਾਵਾਂ ਦਾ ਸਾਹਿਬ ਕਿੱਦਾਂ ਵੱਟ ਪਏ ਆ।
ਨੀ ਕੁਛ ਨਹੀਂ ਹੋਇਆ, ਆਵੇ ਕਿੰਨਾ ਸੋਹਣਾ ਵਾ, ਗਾਂਹ ਪਾ ਗਾਂਹ, ਉੱਥੇ ਭਾਵੇਂ ਸਗਨ ਲੱਗ ਜੇ ਤੇ ਆਖਣਾ ਅਜੇ ਤੱਕ ਆਏ ਹੀ ਨਹੀਂਗੇ। ਗਾਂਹ ਛੱਡ ਇਹਨੂੰ ਪਰਾਂ। ਜੇ ਤੈਨੂੰ ਕਹਿ ਹੀ ਦਿੱਤਾ ਵਾ ਹੁਣ ਜਾਣ ਵੱਲੋਂ ਤੇ ਹੁਣ ਤੂੰ ਹੋਰ ਟਸ਼ਨ ਡਈ ਕਰਨ। ਹੁਣ ਕਿੰਨਾ ਟਾਈਮ ਇਹਨੂੰ ਪ੍ਰੈਸ ਕਰਦਿਆਂ ਲੱਗਣਾ ਵਾ।
ਮੰਮੀ, ਵੱਟੋ ਵੱਟ ਹੋਇਆ, ਕਿੰਨਾ ਬੁਰਾ ਲੱਗਣ ਡਿਆ ਵਾ।
ਨੀ ਕਿਤੇ ਨਹੀਂ ਹੋਇਆ ਵੇਖ ਕਿੱਡਾ ਸੋਹਣਾ ਲੱਗਣ ਡਿਆ ਵੇ, ਉਦਾਂ ਹੀ ਇਹਦੇ ਚਮਕਾ ਮਾਰਨ ਡਿਆ ਵਾ।
ਚੱਲ ਲਿਆਓ ਫਿਰ।
ਗਾਂਹ ਪਾ ਗਾਂਹ। ਹੁਣ ਪ੍ਰੈਸ ਮਾਰਨ ਡੈ ਪਈ ਆ ਉਹਨੂੰ।
ਚੱਲ ਇੱਥੋਂ ਤੋਂ ਫੇਰ ਲੈਨੀ ਆ, ਅੰਦਰ ਕੌਣ ਵੜਨ ਡਿਆ ਵਾ? ਇੱਥੋਂ ਫੇਰ ਕੇ ਤੇ ਮੈਂ ਦਰਵਾਜ਼ਾ ਬੰਦ ਕਰ ਲੈਣਾ। ਸਾਡੇ ਘਰ ਕਿੰਨੇ ਆਉਣਾ ਵਾ? ਮੰਮੀ ਦੇ ਨਾ ਜਾ ਕੇ ਸਿਆਪਾ ਹੀ ਪਾਇਆ ਹੋਰ। ਇੱਕ ਰੋਟੀ ਦੀ ਟੈਨਸ਼ਨ ਲੱਗੀ ਰਹਿੰਦੀ ਮੈਨੂੰ। ਇੱਥੇ ਤੇ ਸਫਾਈ ਹੋ ਗਈ ਆ, ਬਾਹਰੋਂ ਨਾ ਬਾਅਦ ਵਿੱਚ ਸਾਫ਼ ਕਰ ਲੈਨੀ ਆ। ਹੁਣ ਨਾ ਮੈਨੂੰ ਇਹ ਟੈਨਸ਼ਨ ਵਾ, ਰਾਤੀ ਤੇ ਮੈਂ ਸਾਰ ਦਿੱਤਾ ਸੀ ਗੰਢੇ ਅਚਾਰ ਨਾਲ, ਤੇ ਹੁਣ ਕੀ ਬਣਾਵਾਂ? ਕੁਝ ਬਣਾਉਣਾ ਵੀ ਨਹੀਂ ਆਉਂਦਾ ਮੈਨੂੰ। ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਮੰਮੀ ਨੇ ਵੀ ਨਾ ਪਤਾ ਨਹੀਂ ਕਿੱਦਣ ਆਉਣਾ ਵਾ, ਨਾ ਫੋਨ ਹੀ ਕੀਤਾ ਜਾ ਕੇ ਕਿ ਮੈਂ ਇੱਦਣ ਆ ਜਾਊਂਗੀ। ਕੀ ਕਰਾਂ ਮੈਂ? ਜੀ ਤੇ ਮੇਰਾ ਵੀ ਨਹੀਂ ਕਰਨ ਡਿਆ ਗੰਢੇ ਅਚਾਰ ਨਾਲ ਖਾਣ ਨੂੰ, ਪਰ ਕੀ ਕਰਾਂ ਹੁਣ ਮੈਂ?
ਜੇ ਮੈਂ ਚਾਚੀ ਨਾਲ ਬਣਾ ਕੇ ਰੱਖੀ ਹੁੰਦੀ ਤੇ ਅੱਜ ਮੈਂ ਉਧਰੋਂ ਸਬਜ਼ੀ ਲੈ ਆਉਂਦੀ। ਚੱਲ ਰੁਪਿੰਦਰ ਦੀਦੀ ਤੇ ਚੰਗੇ ਸੀ, ਉਹਦੀ ਤੇ ਵਿਚਾਰੀ ਦੀ ਚੱਲਦੀ ਨਹੀਂ ਘਰ 'ਚ। ਤੇ ਚਾਚੀ ਨਾ ਬੜੀ ਚਲਾਕ ਆ ਵੈਸੇ। ਇਹ ਆ ਕਿ ਚੱਲ ਉਹਨੇ ਵੀ ਨਹੀਂ ਬੋਲਣ ਲੱਗਿਆ ਵੇਖਿਆ ਤੇ ਮੈਂ ਵੀ ਨਹੀਂ ਵੇਖਿਆ। ਚੱਲ ਵੱਡੀ ਸੀ, ਮੈਨੂੰ ਨਹੀਂ ਬੋਲਣਾ ਚਾਹੀਦਾ ਸੀ। ਅੱਜ ਮੈਂ ਸਬਜ਼ੀ ਮੰਗ ਲਿਆਉਂਦੀ ਤੇ ਉਹਨਾਂ ਨੇ ਦੇ ਵੀ ਦੇਣੀ ਸੀ। ਹੁਣ ਮੈਂ ਕੀ ਕਰਾਂ, ਇਹ ਵੀ ਪਤਾ ਨਹੀਂ ਕਿੱਥੇ ਚੱਲ ਗਏ ਆ। ਇਦਾਂ ਕਰਦੀ ਆ, ਜਿਹੜੀ ਮਨ ਵਿੱਚ ਸਕੀਮ ਆਉਣ ਡਈ ਆ ਉਹ ਕਰਕੇ ਨਾ ਵੇਖਾਂ। ਇਦਾਂ ਕਰਦੀ ਆ, ਪਹਿਲਾਂ ਵੇਖਦੀ ਆ ਕਿਤੇ ਗਏ ਆ। ਮੈਨੂੰ ਲੱਗਦਾ ਵਾ ਘਰ ਨਹੀਂ ਹੈਗੇ। ਇਹਨਾਂ ਦੇ ਨਾ ਆਉਣ ਤੋਂ ਪਹਿਲਾਂ ਪਹਿਲਾਂ ਨਾ ਉਹ ਕੰਮ ਹੋ ਜਾਣਾ ਵਾ ਤੇ ਨਾਲੇ 2-4 ਦਿਨ ਲੰਘ ਜਾਣਗੇ। ਇਦਾਂ ਕਰਦੀ ਆ, ਹਜੇ ਤੱਕ ਤੇ ਆਏ ਨਹੀਂ ਆ, ਮੈਨੂੰ ਲੱਗਦਾ ਇਹਨਾਂ ਨੇ ਟਾਈਮ ਲਾ ਕੇ ਹੀ ਆਉਣਾ। ਕਈ ਵਾਰ ਤੇ ਸ਼ਾਮਾਂ ਹੀ ਪੈ ਜਾਂਦੀਆਂ ਹੁੰਦੀਆਂ ਵਾ। ਇਦਾਂ ਕਰਦੀ ਆ, ਆਰਡਰ ਕਰਕੇ ਨਾ ਮੰਗਾ ਹੀ ਲੈਣੀ ਆ ਤੇ ਵੱਧ ਮੰਗਾ ਲੂੰਗੀ ਜਿਹੜੇ 2-4 ਦਿਨ ਲੰਘ ਜਾਣਗੇ। ਨਾਲੇ ਮੰਮੀ ਨੂੰ ਫੋਨ ਕਰਕੇ ਪੁੱਛ ਲੂੰਗੀ ਕਿ ਕਿੱਦਣ ਆਉਣਾ ਮੰਮੀ ਨੇ। ਚੱਲ ਹੋ ਗਿਆ ਆਰਡਰ। ਮੈਂ ਤੇ ਕਹਿੰਦੀ ਛੇਤੀ ਛੇਤੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਦੇ ਜਾਵੇ ਸਮਾਨ।
ਉਹ ਮੇਰੀ ਗੱਲ ਸੁਣ, ਹੋ ਗਈ ਆ ਤਿਆਰ?
ਹਾਂਜੀ, ਹੋ ਗਈ ਆ।
ਓਏ ਹਾਂ, ਬਸ ਕਰ ਹੁਣ, ਕਿੰਨਾ ਕੁ ਲਾਈ ਜਾਣਾ ਵਾ ਤੂੰ। ਚੱਲੀਏ ਗਾਂਹ ਹੁਣ।
ਬਸ 2 ਮਿੰਟ ਹੋ ਤੇ ਗਈ ਆ ਤਿਆਰ, ਹੁਣ ਰੁਕ ਜਾਓ ਹਾਂ। ਚੱਜ ਨਾਲ ਤਿਆਰ ਵੀ ਨਹੀਂ ਹੁੰਦੇ, ਕੀ ਤੁਸੀਂ ਭੱਜੋ ਨਾ ਵਿੱਚ ਪਹਿਲਾਂ ਬਿਪਤਾ ਪਾਈ ਆ।
ਓਏ ਉੱਥੋਂ ਲੇਟ ਹੋ ਜਾਣਾ ਵਾ ਮੁੜ ਕੇ।
ਸੂਟ ਠੀਕ ਆ?
ਠੀਕ ਵਾ ਸੂਟ, ਕੁਛ ਨਹੀਂ ਹੋਇਆ। ਤੇ ਚੱਲ ਗਾਂਹ ਚੱਲੀਏ।
ਤੇ ਮੇਰੀ ਗੱਲ ਸੁਣੋ, ਮੰਮੀ ਕਿੱਥੇ ਆ?
ਮੰਮੀ ਇੱਥੇ ਹੋਣੀ ਆ ਬਾਹਰ।
ਤੇ ਉਹਨਾਂ ਨੂੰ ਕਹੋ ਮਾੜਾ ਜਿਹਾ ਗਲ ਚ ਪਾਉਣ ਵਾਸਤੇ ਦੇ ਦੇਣ ਕੁਛ।
ਓਏ ਉਹਨੇ ਫੇਰ ਤੇਰੇ ਦਿਵਾਲੇ ਹੋਏ ਨਾ ਵਾ, ਗਲ ਚ ਚੜਿਆ ਵਾ ਦੱਸ, ਉੱਥੇ ਸਾਰੀਆਂ ਇਦਾਂ ਹੀ ਹੋਣੀਆਂ ਵਾ, ਚੱਲ ਗਾਂਹ।
ਹਾਏ ਤੇ ਇਦਾਂ ਹੀ ਜਾਵਾਂ ਕਿੱਦਾਂ ਚੰਗਾ ਜਿਹਾ ਨੀ ਲੱਗਣਾ।
ਤੂੰ ਹੋਰ ਕਿੱਦਾਂ ਜਾਣਾ ਵਾ ਦੱਸ ਉੱਥੇ?
ਤੇ ਉਹਨਾਂ ਨੂੰ ਕੀ ਕਰਨਾ ਪਿਆ ਨੂੰ ਜਿਹੜੇ ਉਦੋਂ ਦੇ ਬਣਾ ਕੇ ਰੱਖੇ ਆ।
ਉਹ ਕੀ ਪਤਾ ਹੁਣ ਕਿੱਥੇ ਵਾੜੇ ਆ ਉਹਨੇ ਪੇਟੀ ਪੂਟੀ 'ਚ। ਆਵਾਜ਼ ਮਾਰਾਂ ਨਹੀਂ ਤੈਨੂੰ? ਪੁੱਛ ਲੈਨੇ ਆ।
ਉਹ ਨਹੀਂ ਨਹੀਂ ਬਾਬਾ, ਰਹਿਣ ਦਿਓ ਤੁਸੀਂ, ਚਲੋ ਮੈਂ ਆਵਾਜ਼ ਮਾਰ।
ਆਹੋ ਚੱਲ ਗਾਂਹ, ਮਾਤਾ ਡੀਕਣ ਡਈ ਹੋਣੀ ਆ।
ਅੰਦਰੇ ਟਸ਼ਨ ਕਰੀ ਜਾਂਦੇ ਆ।
ਉਹ ਮੰਮੀ ਕੋਈ ਹੈਗਾ ਸੋਨੇ ਦਾ ਸੈੱਟ ਆਂਦੀ ਮੈਂ ਪਾਉਣਾ ਵਾ ਤੇ ਦੇ ਦੇ ਇਹਨੂੰ ਕੋਈ।
ਵੇ ਸੋਨੇ ਦਾ ਸੈੱਟ?
ਆਹੋ।
ਮੋਟਰਸਾਈਕਲ ਤੇ ਜਾਣਾ ਵਾ, ਇੱਥੇ ਭਾਵੇਂ ਕੋਈ ਫੜ ਕੇ ਤੇ ਉੱਥੇ ਲੁੱਟਣ ਬਹਿ ਜੇ ਸਾਨੂੰ।
ਉਹ ਜਾਣਾ ਵਾ ਤੇ ਉਹ ਕਹਿਣ ਡਈ ਮੈਂ ਪਾਉਣਾ ਵਾ ਇਹ।
ਇਹਨੇ ਆਪ ਤੇ ਮਰਨਾ, ਨਾਲ ਸਾਨੂੰ ਵੀ ਮਰਵਾਉਣਾ ਵਾ ਇਹਨੇ। ਇਹ ਚੀਜ਼ਾਂ ਤੇ ਐਉਂ ਮੰਗਦੀ ਆ ਵੀ ਜਿੱਦਾਂ ਮਗਰੋਂ ਲਿਆਈ ਹੁੰਦੀ ਆ। ਗਾਂਹ ਤੁਰੋ ਗਾਂਹ ਜੇ ਜਾਣਾ ਵਾ ਤੇ।
ਤੇ ਨਾਲੇ ਤੂੰ ਜੁੱਤੀ ਬਦਲ ਲੈਣੀ ਸੀ।
ਜੁੱਤੀ ਹੈ ਨਹੀਂ ਆ, ਉਹ ਇੱਕੋ ਹੀ ਆ।
ਵੇ ਲਵਲੀ, ਤੇਰਾ ਵੀ ਕੁਛ ਨਹੀਂ ਹਾਲ, ਕੁਛ ਨਹੀਂ ਹੋਇਆ ਜੁੱਤੀ ਨੂੰ। ਖੰਡ ਪਾਠ ਉੱਥੇ ਰਖਾਇਆ ਵਾ, ਜੁੱਤੀਆਂ ਤੇ ਬਾਹਰ ਹੀ ਲਾ ਜਾਣੀਆਂ ਵਾ ਉੱਥੇ, ਇਹਦੀ ਜੁੱਤੀ ਕਿਹਨੇ ਵੇਖਣੀ ਆ?
ਪਹਿਲਾਂ ਤੁਸੀਂ ਮੈਨੂੰ ਦੱਸਿਆ ਨਹੀਂ ਆ ਵਿਆਹ ਜਾਣ ਦੇ ਵੀ ਤੈਨੂੰ ਨਾਲ
ਚੱਲ ਆ ਜਾ ਯਾਰ, ਆ ਜਾ,
ਗਾਂਹ ਤੁਰੋ
ਖੜਨਾ ਤੇ।
ਫੜ ਗਾਂਹ ਕੱਪੜੇ ਚੱਲ ਗਏ।
ਗਾਂਹ, ਐਵੇਂ ਪਖੰਡ ਕਰੀ ਜਾਂਦੇ ਆ ਬਸ।
ਆ ਜਾਓ ਆ ਜਾਓ ਗਾਂਹ।
ਰਹਿ ਰਹਿ ਕੇ ਇਹਨਾਂ ਨੂੰ ਚੇਤਾ ਆਉਂਦਾ ਵਾ। ਬੂਹੇ ਮਾਰਦੀ ਚੱਜ ਨਾਲ, ਜਿੰਦਾ ਲਾ ਦੀ, ਕੋਈ ਮਗਰੋਂ ਲੈ ਨਾ ਜਾਵੇ ਕੋ। ਵੇ ਆ ਗਏ ਭਰਾਵਾ, ਜਿੰਦਾ ਤੇ ਮਾਰ ਲੈਣ ਦੇ। ਨੀ ਗਾਂਹ ਛੇਤੀ ਕਰ।
ਲੱਗ ਗਿਆ ਬਸ ਮੰਮੀ, ਹੁਣ ਦੱਸ।
ਨਿਕਲਿਆ ਨਿਕਲਿਆ ਗਾਂਹ, ਆ ਜਾ।
ਪਈ।
ਨੀ ਆ ਜਾ ਗਾਂਹ।
ਇਹਨੂੰ ਮਾਰਨਾ ਜਿੰਦਾ।
ਨਹੀਂ, ਰਹਿਣ ਦੇ, ਕੋਈ ਗੱਲ ਨਹੀਂ। ਹਾਏ ਹਾਏ, ਸਾਰੀ ਸੀਟ ਤੇ ਤੂੰ ਮਾਰ ਲਈ ਤੇ ਮੈਂ ਕਿੱਥੇ ਬਹਿਣਾ ਵਾ? ਵੇ ਇਹਨਾਂ ਨੂੰ ਗਾੜੀ ਰੱਖ ਲਾ ਹਾਂ।
ਗਾੜੀ ਦੱਸ ਮੈਂ ਚਲਾਉਣਾ। ਚੱਲ ਬਹਿ ਹਾਂ, ਤੈਨੂੰ ਫੜਾ ਦਿੰਦਾ।
ਚੱਲ ਫੜਾ ਫਿਰ ਮੈਨੂੰ। ਨੀ ਗਾਂਹ ਹੋ ਮਾਸਾ।
ਯਾਰ ਉਹ।
ਨਹੀਂ।
ਹਾਏ ਹਾਏ ਵੇ, ਮੈਨੂੰ ਸੁੱਟ ਨਾ ਜਾਈਂ ਹੁਣ।
ਉਹ ਨਹੀਂ ਕਿਤੇ।
ਹਾਏ ਹਾਏ, ਨੀ ਫੜ ਇੱਕ ਤੂੰ। ਫੜ, ਫੜ ਇਹਨੂੰ। ਵੇ ਮੈਂ ਮਰ ਗਈ ਨਖੱਤਿਆ, ਮੈਨੂੰ ਸੁੱਟਤਾ। ਵੇ ਤੂੰ ਰੋਕ ਦੇ ਇੱਥੇ। ਵੇ ਮਰ ਜਾਣਿਆ, ਮੈਂ ਤੇ ਇੱਥੋਂ ਡਿੱਗ ਚੱਲੀ ਸੀ। ਮੇਰੀ ਤੇ ਲੱਤ ਬਾਂਹ ਟੁੱਟ ਜਾਣੀ ਸੀ ਓਦਾਂ ਹੀ।
ਕਿੱਦਾਂ ਜਾਣਾ ਵਾ?
ਜਾਣਾ ਮੈਨੂੰ ਨਹੀਂ ਪਤਾ ਕਿੱਦਾਂ ਜਾਣਾ ਵਾ। ਆ ਮੇਰੇ ਕੋਲ ਨਹੀਂ ਪਿੱਛੇ ਬੈਠਾ ਜਾਂਦਾ। ਨੀ ਤੂੰ ਏਦਾਂ ਕਰ, ਨਹੀਂ ਤੇ ਦੋਵੇਂ ਪਾਸੇ ਲੱਤਾਂ ਕਰਕੇ ਬਹਿ ਜਾ।
ਮੰਮੀ, ਕਿਉਂ ਮੇਰਾ ਜਲੂਸ ਕੱਢਣ ਡਏ? ਮੈਂ ਨਹੀਂ ਗਾ ਬਹਿਣਾ ਹੈਗਾ।
ਕਿਤੇ ਨੀ ਜਲੂਸ ਨਿਕਲਦਾ, ਗਾਂਹ ਬਹਿ ਜਾ, ਗਾਂਹ ਕੁਛ ਨਹੀਂ ਹੁੰਦਾ।
ਉਹ ਮੰਮੀ, ਗਾਂਹ ਚੰਗੀਆਂ ਭਲੀਆਂ ਤੇ ਬੈਠੀਆਂ ਸੀ ਤੁਸੀਂ।
ਵੇ ਮੈਂ ਮਰ ਚੱਲੀ ਸੀ, ਡਿੱਗ ਚੱਲੀ ਸੀ, ਮੇਰੀ ਲੱਤ ਟੁੱਟ ਜਾਣੀ
ਸੀਟ ਵਾ, ਮਗਰ ਕਿਉਂ ਨਹੀਂ ਬੈਠਾ ਜਾਣ ਡਿਆ?
ਜੇ ਨਹੀਂ ਨਾ ਬੈਠਾ ਜਾਣ ਡਿਆ ਤੇ ਜਾ ਘਰ ਨੂੰ ਚੱਲ ਜਾ। ਜਾ ਚੱਲ ਜਾ, ਅਸੀਂ ਚੱਲ ਜਾਂਦੇ ਆ ਫਿਰ।
ਪਹਿਲਾਂ ਮੈਨੂੰ ਤਿਆਰ ਕਿਉਂ ਕੀਤਾ ਦੱਸ? ਰਾਹ 'ਚ ਤਮਾਸ਼ਾ ਲਾਉਂਦੇ ਆ ਹੁਣ।
ਵੇ ਕਿਤੇ ਨਹੀਂ, ਤੂੰ ਤਿਆਰ ਹੋ ਕੇ ਤੇ ਕੀ ਹੋ ਚੱਲਿਆ ਤੈਨੂੰ? ਜਾ ਲਵਲੀ, ਇਹਨੂੰ ਰਹਿਣ ਦਈਏ ਘਰ, ਮੇਰੇ ਕੋਲ ਨਹੀਂ ਬੈਠਾ ਜਾਣ ਡਿਆ ਇੱਥੇ।
ਗੱਲ ਦਾ ਪਤਾ ਵੇਖ ਲਓ ਤੁਸੀਂ ਆਪੇ।
ਚੱਲ ਜਾ ਤੂੰ, ਚੱਲ ਜਾ।
ਚੱਲ ਚੱਲ ਜਾ।
ਤੇ ਉਧਰ ਨਾ ਬੈਠੀ ਰਹੀਂ ਜਾ ਕੇ।
ਮਾਤਾ, ਆਹ ਕੰਮ ਚੰਗਾ ਕੀਤਾ ਵਾ ਤੁਸੀਂ?
ਨੀ ਕਿਤੇ ਨਹੀਂ ਕੁਛ ਵੀ ਕੀਤਾ, ਇੱਥੇ ਰੌਲਾ ਨਾ ਪਾ, ਆਂਢ ਗੁਆਂਢ ਸੁਣਦਾ ਵਾ। ਤੇ ਜਾ ਚੁੱਪ ਕਰਕੇ ਤੇ ਘਰ ਨੂੰ ਚੱਲ ਜਾ, ਹੋ ਆਉਂਦੇ ਆ ਅਸੀਂ। ਚੱਲ ਆ ਤੇ ਆ ਵੇ, ਹੁਣ ਮੈਂ ਚੰਗੀ ਭਲੀ ਬੈਠੀ, ਅੱਗੇ ਤੇ ਮੇਰੇ ਕੋਲ ਬੈਠਾ ਨਹੀਂ ਜਾਣ ਡਿਆ ਤੇ।
ਕੀ ਪਖੰਡ ਕਰਦੀ ਏ, ਮੈਨੂੰ ਤਾਂ ਪਹਿਲਾਂ ਇਹਦੀ ਨਹੀਂ ਸਮਝ ਆਉਂਦੀ। ਪਹਿਲਾਂ ਮੈਨੂੰ ਤਿਆਰ ਕਰਤਾ ਵਾ, ਹੁਣ ਮੈਂ ਮਰ ਗਈ, ਮਰ ਗਈ, ਮਰ ਗਈ, ਮਰ ਗਈ ਕਰਦੀ ਜਾਣ ਡਈ। ਹੱਦ ਹੀ ਹੋ ਗਈ ਆ ਕਿਤੇ ਇਹਦੇ ਵਾਲੀ। ਮਾਰੀ ਚੱਲੀ ਸੀ ਪਿੱਛੇ ਵੀ ਇੰਨੀ ਤੇ ਤੈਨੂੰ ਸੀਟ ਦਿੱਤੀ ਸੀ ਮਗਰ। ਪਹਿਲਾਂ ਮੈਨੂੰ ਤਿਆਰ ਕਰਤਾ ਵਾ ਵੀ ਜਲੂਸ ਕੱਢਣ ਦਾ ਥਾਂ ਹੁਣ ਮੇਰਾ ਗਲੀ ਦੇ ਵਿੱਚ ਇਹਨਾਂ ਨੇ। ਕੋਈ ਨਹੀਂ, ਆ ਲੈਣ ਦੇ ਇਹਨਾਂ ਨੂੰ ਅੱਜ ਘਰ, ਇਹਨਾਂ ਨੂੰ ਮੈਂ ਦੱਸਦੀ ਆ। ਆ ਗੂੰਗੇ ਜਿਹੇ ਕੋਲ ਬੋਲਿਆ ਹੀ ਨਹੀਂ ਜਾਂਦਾ ਕਿਤੇ ਵੀ ਮੈਂ ਕੋਈ ਜਵਾਬ ਦੇ ਦਾਂ। ਦੋਨ ਵਟਾ ਹੀ ਬਣਿਆ ਗਾੜੀ। ਹੁਣ ਬਹਿ ਜਾ ਚੌੜੀ ਹੋ ਕੇ, ਹੱਦ ਹੀ ਹੋਈ ਆ ਕਿਤੇ। ਮੈਂ ਦੀ ਲੰਘ ਜਾਂਦੀ ਇਹਨਾਂ ਦੇ ਗੇਟ ਥਾਣੀ।
ਰੁਪਿੰਦਰ ਦੀਦੀ।
ਹਾਂਜੀ।
ਤੁਸੀਂ ਤੇ ਕਹਿਣ ਡੇ ਵਿਆਹ ਜਾਣਾ ਵਾ, ਤੁਸੀਂ ਵਾਪਸ ਕਿਉਂ ਆ ਗਏ?
ਵਿਆਹ ਕੀ ਜਾਣਾ, ਸੰਦੀਪ ਇੱਥੇ ਆਇਆ ਸ਼ਾਮੀਂ।
ਕੀ ਗੱਲ ਹੋਈ ਆ?
ਕੁਛ ਵੀ ਨਹੀਂ ਹੋਣਾ ਕੀ ਆ। ਪਹਿਲਾਂ ਤੇ ਮੈਂ ਡਈ ਸੀ ਆਪਣਾ ਘਰ ਦਾ ਕੰਮ ਕਾਰ ਕਰਨ।
ਅੱਛਾ।
ਤੈਨੂੰ ਦੱਸਿਆ ਨਹੀਂ ਵੀ ਵਿਆਹ ਵਾ ਮਾਸੀ ਦੇ ਮੁੰਡੇ ਦਾ?
ਆਹੋ, ਤੁਸੀਂ ਦੱਸਣ ਡੇ ਸੀ ਮੈਨੂੰ।
ਤਿਆਰੀਆਂ ਤੁਰੀਆਂ ਚੱਲਣ
ਤੇ ਮੈਂ ਜਾਂਦੇ ਵੇਖੇ ਤੁਸੀਂ ਸਾਰੇ।
ਤੇ ਉਹ ਪਹਿਲਾਂ ਤਾਂ ਕੋਈ ਸਲਾਹ ਨਹੀਂ ਇਹਨਾਂ ਦੇ ਨਾਲ ਖੜਨ ਦੀ।
ਅੱਛਾ।
ਮੈਂ ਤੇ ਤੈਨੂੰ ਪੱਜ ਹੀ ਮਾਰਿਆ ਸੀ ਕਿ ਸੂਟ ਬਣਾਇਆ ਵਾ। ਆਹ ਸੜਿਆ ਜਿਹਾ ਈ, ਉਹ 2 ਸਾਲ ਹੋ ਗਏ ਇਹਨੂੰ ਪਾਉਂਦੀ ਨੂੰ।
ਮੈਂ ਵੀ ਅੱਗੇ ਵੇਖਣ ਡਈ।
ਇਹੋ ਹੀ ਪਾਉਂਦੀ ਆ।
ਮੈਨੂੰ ਤੇ ਰੁਪਿੰਦਰ ਦੀਦੀ ਕਹਿਣ ਡੇ ਮੈਂ ਨਵਾਂ ਸੂਟ ਬਣਾਇਆ ਵਾ ਤੇ ਪਾ ਕੇ ਤੇ ਪੁਰਾਣਾ ਗਏ ਆ।
ਤੇ ਮੈਂ ਤੈਨੂੰ ਦੱਸਿਆ ਹੀ ਨਹੀਂ ਸੀ ਵੀ ਬਣਾਇਆ ਕਿ ਨਹੀਂ ਬਣਾਇਆ। ਕੋਈ ਇਹਨਾਂ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ ਹੈ।
ਗੱਲਾਂ ਤੇ ਬੜੀਆਂ ਕਰਦੀ
ਕੋਈ ਇਹਨਾਂ ਕੋਈ ਸਮਾਨ ਨਹੀਂ ਵਿਆਹ ਦਾ ਲੈ ਕੇ ਦਿੱਤਾ। ਤੇ ਪਹਿਲਾਂ ਤੇ ਕਹਿੰਦੇ ਵੀ ਤੈਨੂੰ ਖੜਨਾ ਹੀ ਨਹੀਂ ਨਾਲ।
ਅੱਛਾ।
ਤੇ ਹੁਣ ਤੇ ਮੈਂ ਆਪਣਾ ਕੰਮ ਕਾਰ ਕਰਨ ਡਈ, ਮੈਂ ਕਿਹਾ ਮੈਨੂੰ ਪਤਾ ਵਾ ਵੀ ਖੜਨਾ ਤੇ ਹੈ ਨਹੀਂ ਆ, ਤੇ ਚੱਲ ਆਪਣਾ ਕੰਮ ਕਰ ਲੈਨੀ ਆ।
ਆਹੋ, ਚੱਲ ਕੰਮ ਤੇ ਕਰਨਾ ਸੀ।
ਤੇ ਮੁੜ ਕੇ ਪਤਾ ਨਹੀਂ ਕੀ ਇਹਨਾਂ ਦੇ ਮਨ ਵਿੱਚ ਆਈ, ਅਹੇ ਹੁੰਦੀ ਨਹੀਂ ਆ ਤਿਆਰ, ਅਹੇ ਜਾਣਾ ਨਹੀਂ ਵਿਆਹ?
ਅੱਛਾ।
ਮੈਂ ਕਿਹਾ ਮੰਮੀ, ਨਾ ਤੁਸੀਂ ਮੈਨੂੰ ਪਹਿਲਾਂ ਦੱਸਿਆ ਕੁਛ, ਨਾ ਕੁਛ ਹੋਰ, ਨਾ ਕੋਈ ਤਿਆਰੀ, ਨਾ ਕੁਛ। ਸੰਦੀਪ, ਨੇੜ ਦੀ ਰਿਸ਼ਤੇਦਾਰੀ ਸੀ, ਕਿਹੜਾ ਦੂਰ ਸੀ। ਮਾਸੀ ਦੇ ਮੁੰਡੇ ਦਾ ਸੀ, ਸਾਰੇ ਰਿਸ਼ਤੇਦਾਰਾਂ ਨੇ ਉੱਥੇ ਆਉਣਾ ਸੀ।
ਆਹੋ, ਇਹ ਤੇ ਗੱਲ ਹੈ ਵਾ।
ਤੇ ਸੂਟ ਤੇ ਬਣਾ ਕੇ ਦਿੰਦੇ। ਤੇ ਚਲੋ ਮੁੜ ਕੇ ਮੈਂ ਤਿਆਰ ਹੋ ਗਈ, ਇਹੋ ਸੂਟ ਮੈਂ ਕੱਢ ਕੇ ਪਾ ਲਿਆ।
ਅੱਛਾ।
ਨਾ ਮੇਰੇ ਕੋਲ ਕੋਈ ਜੁੱਤੀ, ਨਾ ਕੁਛ ਹੋਰ।
ਆਹੋ, ਚੱਪਲਾਂ ਹੀ ਪਾ ਕੇ ਚੱਲ ਗਏ ਤੁਸੀਂ ਤੇ।
ਚੱਪਲਾਂ ਨੂੰ ਆਂਦੀ ਕੀ ਆ ਇਹ? ਇਹ ਚੱਪਲਾਂ ਉੱਥੇ ਬਾਹਰੇ ਲਾਹ ਦੇਣੀਆਂ, ਚੱਪਲਾਂ
ਏਦਾਂ ਥੋੜੀ ਕਰਨਾ ਚਾਹੀਦਾ, ਆਪਣਾ ਤੇ ਬੜਾ ਨਵਾਂ ਸੂਟ ਪਾ ਕੇ ਗਈ ਹੈ।
ਚੱਲ ਉਹ ਵੀ ਛੱਡੋ, ਨਹੀਂ ਕੁਛ ਲਿਆ ਕੇ ਦਿੱਤਾ, ਸੜਦੀ ਬਲਦੀ ਹੋ ਗਈ ਤਿਆਰ।
ਅੱਛਾ।
ਚੱਲ ਮੈਂ ਪਾ ਲਿਆ ਸੂਟ ਇਹ ਵੀ ਚਲੋ ਕੋਈ ਨਹੀਂ ਚੱਲ ਜਾਂਦੀ ਆ। ਚਲੋ ਚੱਲ ਗਏ, ਮੋਟਰਸਾਈਕਲ ਤੇ ਬਹਿ ਗਏ ਇੱਥੇ ਗਲੀ ਦੇ ਵਿੱਚ, ਤੇ ਮੁੜ ਕੇ ਮਾਰੀ ਚੱਲੀ ਸੀ ਵੀ ਮੇਰੇ ਕੋਲ ਸੀਟ ਹੀ ਹੈ ਨਹੀਂ ਮਗਰ। ਕਦੀ ਲਿਫਾਫੇ ਮੈਨੂੰ ਫੜਾਵੇ, ਕਦੀ ਗਾੜੀ ਰੱਖੇ, ਹਾਏ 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 ਕਰਦੀ ਆ, ਉਹ ਮੋੜ ਤੱਕ ਚੱਲ ਗਈ। ਉੱਥੇ ਜਾ ਕੇ ਮਾਰੀ ਚੱਲੀ ਸੀ ਵੀ ਮੇਰੇ ਕੋਲ ਬੈਠਾ ਹੀ ਨਹੀਂ ਜਾਣ ਡਿਆ।
ਉਹਨੇ ਨਾ ਤੈਨੂੰ ਬਹਾਨੇ ਨਾਲ ਤਿਆਰ ਕਰ ਲਿਆ ਕਿ ਚਲੋ ਉੱਥੇ ਜਾ ਕੇ ਤਾਰ ਦੂੰਗੀ। ਚਲਾਕ ਬੜੀ ਹੈ ਚਾਚੀ ਵੈਸੇ।
ਇਹਦੇ ਵਿੱਚ ਚਲਾਕ ਪੁਣਾ ਮੈਨੂੰ ਕੀ, ਮੈਨੂੰ ਤਾਂ ਉਦਾਂ ਹੀ ਜਾਪਦਾ ਇਹਨੂੰ ਅਕਲ ਹੈ ਨਹੀਂ ਮਾੜੀ ਮੋਟੀ।
ਤੇ ਤੈਨੂੰ ਘਰੋਂ ਹੀ ਨਾ ਖੜਦੀ ਜੇ ਨਹੀਂ ਖੜਨਾ ਸੀ ਤੇ।
ਮੈਂ ਤਾਂ ਵੱਢਿਆ ਸੀ ਕਿ ਮੈਂ ਨਹੀਂ ਜਾਣਾ।
ਇੰਨੇ ਪਾਪੜ ਵੇਲ ਕੇ ਖੜਿਆ।
ਜੇ ਕੁਛ ਪਾਉਣ ਨੂੰ ਕਹਿ ਤਾ ਤਾਂ ਕਹੇ ਜੋਗੀ ਹੈ ਨਹੀਂ, ਮਾਰੀ ਚੱਲੀ, ਪਤਾ ਨਹੀਂ ਕਹਿੰਦੀ ਮੇਰੇ ਕੋਲ ਹੈ ਹੀ ਕੱਖ।
ਕੱਲੀ ਜਾਂਦੀ ਚੰਗੀ ਲੱਗਦੀ ਆ? ਉੱਥੇ ਜਦੋਂ ਰਿਸ਼ਤੇਦਾਰਾਂ ਨੇ ਪੁੱਛਿਆ ਤੇਰੀ ਨੂੰਹ ਨਹੀਂ ਆਈ, ਕੀ ਦੱਸ ਕੇ ਆਊਗੀ ਮੈਂ ਉੱਥੇ ਤਾਰ ਆਈ ਆ, ਮੇਰੇ ਕੋਲ ਬੈਠਾ ਨਹੀਂ ਗਿਆ। ਬੇਇੱਜ਼ਤੀ ਇਹਦੀ ਹੋਣੀ ਆ, ਤੇਰਾ ਕੁਝ ਨਹੀਂ ਜਾਣਾ।
ਛੱਡ ਦੇ ਸੰਦੀਪ ਇਹਦੀਆਂ ਗੱਲਾਂ, ਇਹ ਤੇਰਾ ਥਾਲੀ ਓ, ਇਹਨੇ ਉਧਰ ਦਾ ਪਾਸਾ ਵੀ ਰੱਖ ਲੈਣਾ ਤੇ ਇੱਧਰ ਦਾ ਵੀ ਰੱਖ ਲੈਣਾ।
ਆਹੋ, ਚਲਾਕ ਤੇ ਬਥੇਰੀ ਆ।
ਇਹ ਸਕੀਮਾਂ ਉਥੋਂ ਉਥੋਂ ਲਾਉਂਦੀ ਜਿੱਥੋਂ ਕਿਤੇ ਲਾਉਣ ਵਾਲੀਆਂ ਨਹੀਂ।
ਪਹਿਲਾਂ ਹੀ ਘੜ ਲਈ ਹੋਣੀ ਆ ਕਿ ਜਾ ਕੇ ਮੈਂ ਏਦਾਂ ਕਹਿ ਦੂੰਗੀ।
ਬੜੀ ਚਲਾਕ ਵਾ, ਤੂੰ ਛੱਡ ਦੇ ਗੱਲਾਂ ਇਹਦੀਆਂ, ਤਾਂ ਮੈਨੂੰ ਪਤਾ ਜਿੱਦਾਂ ਮੈਂ ਟਾਈਮ ਕੱਢਣ ਡਈ ਆ। ਸ਼ੁਕਰ ਕਰਿਆ ਕਰ ਵੀ ਸੱਸ ਤੇਰੀ ਚੰਗੀ ਆ।
ਸਹੀ ਗੱਲ ਵਾ।
ਜੇ ਕਿਤੇ ਮੇਰੇ ਵਰਗੀ ਸੱਸ ਤੈਨੂੰ ਮਿਲਦੀ ਨਾ ਤੇ ਫੇਰ ਤੈਨੂੰ ਪਤਾ ਲੱਗਣਾ ਸੀ।
ਨਹੀਂ, ਉਦਣ ਕੀ ਬਣਿਆ ਸੀ? ਕੀ ਸਬਜ਼ੀ ਮੰਗ ਲਈ ਨਾ।
ਉਹੋ ਹੀ।
ਅਸੀਂ ਕਿਹੜਾ ਭੁੱਖੇ ਰਹਿ ਗਏ ਸੀ? ਰੋਟੀ ਖਾ ਕੇ ਸੁੱਤੇ ਅਸੀਂ ਵੀ।
ਸੱਚੀ ਮੈਨੂੰ ਤੇ ਸੰਦੀਪ ਇੰਨੀ ਸ਼ਰਮ ਆਈ ਨਾ ਉਦਣ ਇਹ ਵਾਲੀ ਗੱਲ ਦੀ।
ਮੈਂ ਸਗੋਂ
ਲੈ ਸਬਜ਼ੀ ਲੈਣ ਆਈ ਆ ਤੇ ਮਾਸਾ ਜੀ ਨੇ ਸਬਜ਼ੀ ਨਹੀਂ ਦਿੱਤੀ।
ਮੈਂ ਤੇ ਸੋਚਣ ਡਈ, ਮੈਂ ਕਿਹਾ ਦੀਦੀ ਤੇ ਚੰਗੇ ਆ, ਪਰ ਘਰ 'ਚ ਚੱਲਦੀ ਨਹੀਂ ਉਹਨਾਂ ਦੀ, ਉਹ ਵੀ ਵਿਚਾਰੀ ਕੀ ਕਰੇ।
ਮੇਰੇ ਕੋਲ ਸਗੋਂ ਸਵੇਰ ਦੀ ਤੇ ਕੋਈ ਗੱਲ ਨਹੀਂ ਕੀਤੀ ਗਈ। ਮੈਂ ਸਗੋਂ ਕਹਿਣਾ ਸੀ ਵੀ ਚੱਲ ਕੋਈ ਨਹੀਂ ਸੰਦੀਪ, ਵਾਧੇ ਘਾਟੇ ਹੋ ਹੀ ਜਾਂਦੇ ਆ। ਮੈਂ ਭਾਵੇਂ ਤੂੰ ਗੁੱਸਾ ਕੀਤਾ ਹੋਵੇ।
ਨਹੀਂ ਨਹੀਂ, ਗੁੱਸਾ ਕਰਨ ਵਾਲੀ ਕਿਹੜੀ ਗੱਲ ਸੀ, ਤੁਸੀਂ ਤੇ ਮੈਨੂੰ ਦੇ ਹੀ ਦਿੱਤੀ ਸੀ। ਚੱਲ ਕੋਈ ਗੱਲ ਨਹੀਂ, ਚੱਲ ਜਾ ਕੇ ਤੂੰ ਆਪਣਾ ਕੰਮ ਕਾਰ ਵੇਖ ਲੈ ਕੋਈ।
ਕੰਮ ਲੱਗੀ ਆ ਕਰਨ। ਆਹੋ। ਮੈਂ ਤਾਂ ਕਹਿਣ ਡਈ ਸੀ ਵੀ ਮੈਂ ਕਰਦੀ ਸਿਆਪਾ।
ਫੇਰ ਆ ਕੇ ਉਹਨੇ ਕਹਿਣਾ ਇਹ ਦੋਵੇਂ ਜਣੀਆਂ ਗੱਲੀਂ ਲੱਗੀਆਂ ਹੋਣੀਆਂ ਵਾ, ਇਹਨਾਂ ਨੇ ਕੰਮ ਨਹੀਂ ਕੀਤਾ।
ਗੱਲਾਂ ਸੰਦੀਪ ਉੱਥੇ ਕੀ ਕਰ ਲੈਣੀਆਂ ਵਾ, ਇੱਕ ਦੂਜੇ ਨਾਲ ਦੁੱਖ ਸੁੱਖ ਹੀ ਆ, ਹਾਲ ਚਾਲ ਬੰਦਾ ਪੁੱਛ ਲੈਂਦਾ ਵਾ। ਕੀ ਉੱਥੇ ਤੂੰ ਮੈਨੂੰ ਕੀ ਕਹਿ ਤਾ ਤੇ ਮੈਂ ਤੈਨੂੰ ਕੀ ਕਹਿ ਤਾ।
ਉਹਨੇ ਤੇ ਇਹੋ ਸਮਝਣਾ ਨਾ ਕਿ ਚੁਗਲੀਆਂ ਕਰਦੀਆਂ ਹੋਣੀਆਂ ਵਾ।
ਚੱਲ ਕੋਈ ਨਹੀਂ, ਕਰ ਲਾ ਤੂੰ।
ਚੱਲ ਕੋਈ ਗੱਲ ਨਹੀਂ।
ਆਈਂ ਘਰ ਨੂੰ।
ਕੋਈ ਗੱਲ ਨਹੀਂ, ਮੈਂ ਆਉਂਗੀ ਵਿਹਲੀ ਹੋ ਕੇ। ਚਾਚੀ ਨੇ ਕਿੱਡਾ ਮਾੜਾ ਕੀਤਾ, ਪਹਿਲਾਂ ਉਹਨੂੰ ਤਿਆਰ ਕਰ ਲਿਆ ਕਿ ਚੱਲੀਏ। ਹੈ ਤੇ ਬੜੀ ਚਲਾਕ ਹੈ ਵੈਸੇ ਚਾਚੀ, ਸਕੀਮਾਂ ਘੜਦੀ ਰਹਿੰਦੀ ਆ ਕਿ ਕੋਈ ਗੱਲ ਨਹੀਂ, ਉੱਥੇ ਜਾ ਕੇ ਇਹਨੂੰ ਤਾਰ ਦੂੰਗੀ। ਤਾਂ ਹੀ ਤੇ ਵਿਚਾਰੀ ਨੂੰ ਸੂਟ ਨਹੀਂ ਬਣਾ ਕੇ ਦਿੱਤਾ ਕਿ ਨਾ ਨਾਲ ਖੜੂੰਗੀ।
ਹੈਲੋ ਮੈਮ, ਤੁਹਾਡਾ ਆਰਡਰ ਆਇਆ ਸੀ, ਘਰ ਕਿੱਥੇ ਜੇ ਤੁਹਾਡਾ?
ਹਾਂਜੀ ਹਾਂਜੀ ਭਾਜੀ, ਥੋੜਾ ਜਿਹਾ ਨਾ ਅੱਗੇ ਆ ਜਾਓ ਤੁਸੀਂ।
ਠੀਕ ਜੀ।
ਦਰਵਾਜ਼ੇ 'ਚ ਆਉਣੀ ਆ।
ਠੀਕ ਆ, ਆ ਜਾਓ। ਲੋਕੇਸ਼ਨ ਤੇ ਲੱਗਦਾ ਮੈਨੂੰ ਇੱਥੋਂ ਦੀ, ਬਾਕੀ ਦਾ ਪਤਾ ਨਹੀਂ ਹੈ। ਆ ਗਿਆ, ਆ ਗਿਆ। ਆਹ ਲਓ ਮੈਮ।
ਇਹ ਕਿੱਧਰ ਨੂੰ ਆਇਆ ਸੀ? ਪਾਰਸਲ ਮੰਗਵਾਇਆ ਕਿਸੇ ਨੇ? ਸੰਦੀਪ ਦੇ ਕੰਮ ਹੀ ਹੋਣੇ ਆ, ਉਹਨਾਂ ਨੇ ਕਦੀ ਮੰਗਵਾਇਆ ਨਹੀਂ। ਵੇਖਦਾ ਜਾ ਕੇ ਭਲਾ।